ਲਓ ਵੀ ਮਿੱਤਰੋ, ਇੱਕ ਕਿਸਾਨ ਦੀ ਕਣਕ ਦੀ ਬਿਜਾਈ ਤੁਸੀਂ ਵੇਖ ਸਕਦੇ ਆ ਵੀ ਜਿੰਨੀ ਵੀ ਕਣਕ ਉੱਗੀ ਆ ਵੀ ਸੋਨੇ ਦੇ ਜਿਵੇਂ ਮੋਤੀ ਉੱਗਦੇ ਨਾ ਬਾਈ ਜੀ, ਮੋਤੀਆਂ ਵਾਂਗੂ ਉੱਗੀ ਆ। ਬਾਕੀ ਤੁਸੀਂ ਆਪ ਦੇਖ ਲਓ, ਕੱਲਾ ਕੱਲਾ ਬੀਜ ਕਿੰਨਾ ਵੱਖਰਾ ਆਨੰਦ ਆਉਂਦਾ ਬਾਈ ਜੀ। ਇਹ ਕਣਕ ਦੀ ਬਿਜਾਈ ਪਹਿਲੋਂ ਕਣਕ ਦੀ ਕਟਾਈ ਕਰਨ ਤੋਂ ਬਾਅਦ, ਝੋਨੇ ਦੀ, ਸੌਰੀ, ਝੋਨਾ ਜਦੋਂ ਆਪਾਂ ਵੱਢ ਦਿੰਦੇ ਆ ਨਾ, ਉਦੋਂ ਬਾਅਦ ਛੱਟਾ ਦੇ ਕੇ ਤੇ ਰੀਪਰ ਦੇ ਨਾਲ ਬੁੱਥੇ ਵੱਢ ਦਿੱਤੇ ਹਨਾ, ਤੇ ਫਿਰ ਕਣਕ ਦਾ ਛੱਟਾ ਦੇ ਕੇ ਉੱਤੋਂ ਕਣਕ ਨੂੰ ਭਰ ਦਿੱਤਾ ਤੇ ਸਾਰੀ ਕਣਕ ਵੇਖੋ, 4-5 ਕਿੱਲੇ ਕਣਕ ਬੀਜੀ ਆ ਬਾਈ ਜੀ, ਕਰਾਂ ਵੱਖਰਾ ਹੀ ਕਰਾਂ ਰੂਹ ਖੁਸ਼ ਹੋ ਜਾਂਦੀ ਆ। ਕੋਈ ਸੁੰਡੀ ਨਹੀਂ, ਕੋਈ ਭਮੱਕੜ ਨਹੀਂ, ਘੱਟ ਖਰਚਾ, ਆਮਦਨ ਵੱਧ। ਸਾਡੇ ਜਿਹੜੇ ਖੇਤੀਬਾੜੀ ਅਫਸਰ ਆ ਸਰਦਾਰ ਭੁਪਿੰਦਰ ਸਿੰਘ ਜੀ ਬਾਈ ਜੀ, ਤਰਨਤਾਰਨ ਹਲਕੇ ਦੇ ਵਿੱਚ ਬਾਈ ਜੀ ਏਡੇ ਸਭ ਤੋਂ ਵੱਧ ਕੈਂਪ ਸਰਦਾਰ ਭੁਪਿੰਦਰ ਸਿੰਘ ਦੇ ਹੁੰਦੇ ਆ। ਤੇ ਵੇਖੋ ਉਹਨਾਂ ਦੀ ਪ੍ਰੇਰਿਤ ਤੇ ਲੋਕ ਜਿਹੜੇ ਕੰਮ ਕਰਦੇ ਆ। ਚਲੋ ਮੈਂ ਨਾ ਵੀ ਕਿਸਾਨ ਨੂੰ ਹੁਣ ਅੱਗੇ ਵੇਖੋ ਖਰਚੇ ਵੱਧ ਸੀ ਤੇ ਆਮਦਨ ਘੱਟ ਸੀ, ਕਿਉਂਕਿ ਇੰਨੀ ਇੰਨੀ ਯਾਰ ਪੈਲੀ ਵਾਹੀ ਜਾਣੀ, ਡੀਜ਼ਲ ਫੂਕੀ ਜਾਣਾ ਹਨਾ, ਤੇ ਕੋਈ ਭੋਰ ਬੰਦ ਹੋ ਗਈ, ਕੋਈ ਚੱਲਦੀ ਰਹਿ ਗਈ ਹਨਾ, ਤੇ ਬੜਾ ਔਖਾ ਲੱਗਦਾ ਸੀ। ਇੱਕ ਬੰਦਾ ਮਗਰ ਤੇ ਇੱਕ ਬੰਦਾ ਅੱਗੇ, ਦਾੜ੍ਹੀ ਨਾਲੋਂ ਬਾਈ ਜੀ ਮੁੱਛਾਂ ਵੱਧ ਜਾਂਦੀਆਂ ਸੀ। ਆਹ ਵੇਖੋ ਕਰਾਂ ਕੱਲਾ ਕੱਲਾ ਬੀਜ ਕਰਾਂ ਤੁਹਾਨੂੰ ਨਜ਼ਰ ਆ ਰਿਹਾ ਵੀ ਕਿਵੇਂ ਕਣਕ ਉੱਗੀ ਆ। ਬਾਕੀ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸੋ ਵੀ ਤੁਹਾਨੂੰ ਇਹ ਕਣਕ ਦੀ ਕਿਸਾਨ ਦੀ ਬਿਜਾਈ ਕਿਸ ਤਰ੍ਹਾਂ ਲੱਗੀ, ਕੀ ਗੱਲਬਾਤ ਆ ਮਿੱਤਰੋ, ਕਿਉਂਕਿ ਆਪਾਂ ਇਸ ਤਰ੍ਹਾਂ ਹੀ ਕਰਜ਼ਾਈ ਹੋ ਰਹੇ ਆ ਵੱਧ ਤੋਂ ਵੱਧ। ਕਿੰਨੇ ਕਿਸਾਨ ਆ ਬਾਈ ਜੀ ਜਿਹੜੇ ਇਸ ਤਰ੍ਹਾਂ ਕਰਜ਼ਾਈ ਹੋ ਹੋ ਕੇ ਜਿਹੜਾ ਕੋਈ ਕਰਜ਼ਾ ਨਹੀਂ ਲਹਿੰਦਾ ਬਾਈ ਜੀ, ਫਿਰ ਖੁਦਕੁਸ਼ੀਆਂ ਕਰਦੇ ਆ ਆਪਾਂ। ਪਰ ਆਪਾਂ ਨੂੰ ਸਮਝ ਨਹੀਂ ਆਉਂਦੀ ਹੈ ਨਾ, ਖੇਤੀ ਆਪਾਂ ਕਰਦੇ ਆ, ਖਰਚਾ ਵੀ ਉਹ ਕਰਦੇ ਆ, ਪਰ ਭਾਊ ਜੀ ਕੋਈ ਖਰਚੇ ਦੀ ਲੋੜ ਨਹੀਂ ਜੀ। ਆਹ ਵੇਖ ਲਓ, ਕੱਲਾ ਕੱਲਾ ਬੀਜ ਤੁਹਾਨੂੰ ਨਜ਼ਰ ਆ ਰਿਹਾ ਸੱਜਣੋ ਵੀ ਕਿਵੇਂ ਕਣਕ ਉੱਗੀ ਆ ਹਨਾ। ਬਾਕੀ ਤੁਸੀਂ ਆਪਣਾ ਸੁਝਾਅ ਦੇਣਾ ਵੱਧ ਤੋਂ ਵੱਧ ਵੀ ਸੱਜਣੋ ਕਿਵੇਂ ਤੁਹਾਨੂੰ ਲੱਗੀ ਇਹ ਕਣਕ ਹਨਾ। ਤੇ ਬੜੇ ਹੀ ਸਾਡੇ ਪਿੰਡ ਦੇ ਸਰਦਾਰ ਜਗੀਰ ਸਿੰਘ ਹੋਣੀ ਹੋ ਗਏ, ਠੇਕੇਦਾਰ ਸਾਹਿਬ ਹੋ ਗਏ, ਹੋਰ ਵੀ ਬੜੇ ਕਿਸਾਨ ਆ ਬਾਈ ਜੀ, ਜੇ ਗਿਣਤੀ ਕਰੀਏ ਤੇ ਨਾਂ ਗਿਣੇ ਨਹੀਂ ਜਾਣੇ ਵੀ ਇੰਨੇ ਜਿਹੜੇ ਵੱਡਾ ਪਿੰਡ ਹੋਣ ਕਰਕੇ ਕਿੰਨੇ ਕਿਸਾਨ ਆ ਜਿਹੜੇ ਸਭਰਾ ਏਰੀਏ ਦੇ, ਮਾਝੇ ਏਰੀਏ ਦੇ, ਇਸੇ ਹਿਸਾਬ ਕਿਤਾਬ ਨਾਲ ਖੇਤੀ ਕਰਦੇ ਆ ਹਨਾ। ਤੇ ਬਾਕੀ ਸਾਡੇ ਠੇਕੇਦਾਰ ਸਾਹਿਬ ਨੇ ਵੀ ਤੁਸੀਂ ਵੇਖਿਆ ਹੋਣਾ, ਸਤਨਾਮ ਸਿੰਘ ਨੇ, ਉਹਨੇ ਵੀ ਬਿਜਾਈ ਕੀਤੀ, ਤੁਹਾਨੂੰ ਵਿਖਾਵਾਂਗੇ ਵੀ ਕੱਦੂ ਕਰਕੇ ਕਣਕ ਬੀਜੀ। ਕੱਦੂ ਪਤਾ ਜਿਹੜੇ ਜਿਹੜੇ ਕਿਸਾਨਾਂ ਨੂੰ ਵੀ ਕੱਦੂ ਆਂਹਦੇ ਕਿਹਨੂੰ ਆ, ਹਨਾ, ਕੱਦੂ ਕਰਕੇ ਕਣਕ ਬੀਜੀ ਆ। ਤੇ ਬਾਕੀ ਤੁਸੀਂ ਵੇਖ ਲਓ, ਕਿੰਨਾ ਵੱਖਰਾ ਆਨੰਦ ਆ ਜਾਂਦਾ ਸੱਜਣੋ। ਤੇ ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ ਤੇ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਕਰੋ। ਠੀਕ ਆ ਮਿੱਤਰੋ, ਕਿਵੇਂ ਦੀ ਲੱਗੀ ਵੀਡੀਓ ਜਰੂਰ ਸੁਝਾਅ ਦੇਣਾ ਜੇ। ਬਾਕੀ ਤੁਹਾਨੂੰ ਨਜ਼ਰ ਆ ਹੀ ਰਿਹਾ ਹੋਣਾ ਵੀ ਕੀ ਸਿਸਟਮ ਆ, ਕਿਆ ਬਾਤਾਂ ਏ। ਠੀਕ ਆ ਸੱਜਣੋ, ਬਾਕੀ ਕੋਈ ਵੀਰ ਕੋਈ ਗੱਲਬਾਤ ਜਾਂ ਕਿਸੇ ਵੀ ਹੋਰ ਵੀ ਕਿਸੇ ਤਰੀਕੇ ਦੇ ਨਾਲ ਖੇਤੀਬਾੜੀ ਕਰਦਾ ਕਿਤੇ ਵਧੀਆ ਢੰਗ ਦੇ ਨਾਲ ਹਿਸਾਬ ਕਿਤਾਬ ਨਾਲ ਕੋਈ ਵੀ ਵੀਰ ਕਰਦਾ ਹੋਏ ਤੇ ਮੇਰਾ ਨੰਬਰ 8728049661 ਮੇਰਾ ਨੰਬਰ ਆ। ਜਦੋਂ